ਉਹ ਵਾਲਾ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਉਸ ਹਿਸਾਬ ਨਾਲ ਸਾਡਾ ਪੰਦਰਾਂ ਸੌ, ਹਜ਼ਾਰ ਜਾਂ ਪੰਦਰਾਂ ਸੋਲਾਂ ਹਜ਼ਾਰ ਰੁਪਇਆ ਬਣਦਾ। ਤੇ ਪੰਜਾਬ ਸਰਕਾਰ ਸਿਰਫ ਝੂਠੇ ਵਾਅਦੇ ਕਰਦੀ ਹੈ। ਜਦੋਂ ਚੋਣਾਂ ਹੋਣੀਆਂ ਸੀਗੀਆਂ, ਉਹਨਾਂ ਨੇ ਹਰ ਔਰਤ ਨਾਲ ਇੱਕ ਇਹ ਵਾਅਦਾ ਕੀਤਾ ਸੀਗਾ ਕਿ ਉਹ ਕੀ ਕਰਨਗੇ, ਹਜ਼ਾਰ ਰੁਪਇਆ ਫੈਮਿਲੀ 'ਚ ਜਿੰਨੀਆਂ ਵੀ ਔਰਤਾਂ ਉਹਨਾਂ ਨੂੰ ਦੇਣਗੇ, ਠੀਕ ਹੈ। ਤੇ ਇਸ ਚੱਕਰ 'ਚ ਔਰਤਾਂ ਨੇ ਉਹਨਾਂ ਨੂੰ ਵੋਟ ਪਾ ਦਿੱਤਾ। ਤੇ ਅੱਜ ਕੀ ਨੌਬਤ ਆਈ ਹੋਈ ਹੈ ਕਿ ਕਿਸੇ ਤਰ੍ਹਾਂ ਦੀ ਵੀ ਫੈਸਿਲਿਟੀ ਜਿਹੜੀ ਹੈ ਔਰਤਾਂ ਨੂੰ ਨਹੀਂ ਮਿਲ ਰਹੀ, ਸੇਫਟੀ ਨਹੀਂ ਹੈ, ਕੁਝ ਵੀ ਨਹੀਂ ਮਿਲਦਾ ਪਿਆ।
ਜਿਹੜੀਆਂ ਪੰਜਾਬ ਦੀਆਂ ਮਹਿਲਾਵਾਂ ਨਾ, ਉਹਨਾਂ ਦੇ ਇੱਕ ਹਜ਼ਾਰ ਦੇ ਉੱਤੇ ਨਹੀਂ ਡਿਪੈਂਡ ਹੈਗੀਆਂ। ਉਹ ਐਸੀਆਂ ਮਾਵਾਂ ਨੇ ਜਿਨ੍ਹਾਂ ਨੇ ਸੂਰਮੇ ਆਪਣੀ ਕੋਖ ਤੋਂ ਪੈਦਾ ਕੀਤੇ ਨੇ। ਭਗਤ ਸਿੰਘ, ਲਾਲਾ ਲਾਜਪਤ ਰਾਏ ਵਰਗੇ ਸੂਰਮੇ ਉਹਨਾਂ ਦੀਆਂ ਕੋਖ ਤੋਂ ਪੈਦਾ ਹੋਏ ਨੇ। ਉਹ ਤੁਹਾਡੇ ਹਜ਼ਾਰ ਰੁਪਏ ਮਹੀਨੇ ਦੇ ਉੱਤੇ ਡਿਪੈਂਡੈਂਟ ਨਹੀਂ ਨੇ। ਪਰ ਜੇ ਤੁਸੀਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਤੇ ਉਹ ਵਾਅਦਾ ਨੂੰ ਪੂਰਾ ਕਰਨਾ ਚਾਹੀਦਾ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਨੂੰ ਉਹਨਾਂ ਦਾ ਵਾਅਦਾ ਪੂਰਾ ਕਰਨ ਦੇ ਲਈ ਜਾਂ ਉਹਨਾਂ ਨੂੰ ਭੁੱਲਣ, ਵਾਅਦਾ ਉਹਨਾਂ ਨੂੰ ਭੁੱਲਣ ਨਹੀਂ ਦੇਗੀ। ਅਸੀਂ ਉਹਨਾਂ ਨੂੰ ਯਾਦ ਕਰਾਉਣਾ ਚਾਹਾਂਗੇ।
ਕਿਸੇ ਦਾ ਵੀ ਸਾਥ ਨਹੀਂ ਦਿੱਤਾ, ਨਾ ਕਿ ਗਰੀਬੀ ਲੋਕਾਂ ਦਾ, ਨਾ ਭੈਣਾਂ ਦਾ। ਤੇ ਸਿਕਿਉਰਿਟੀ ਵਾਈਜ਼ ਲੈ ਲਓ ਜਾਂ ਸੇਫਟੀ ਵਾਈਜ਼ ਲੈ ਲਓ।
ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੁਆਰਾ ਚੁਣਾਵ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਕਈ ਵਾਅਦੇ ਕੀਤੇ ਗਏ ਸੀ। ਉਹ ਵਾਅਦਿਆਂ ਵਿੱਚੋਂ ਇੱਕ ਵਾਅਦਾ ਸੀ ਮਹਿਲਾਵਾਂ ਦੇ ਖਾਤੇ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਆਊਗਾ, ਲੇਕਿਨ ਉਹ ਵਾਅਦਾ ਹਾਲੇ ਤੱਕ ਪੂਰਾ ਨਹੀਂ ਹੋਇਆ। ਸੋ ਇਸ ਨੂੰ ਲੈ ਕੇ ਅੱਜ ਭਾਜਪਾ ਦੀ ਮਹਿਲਾਵਾਂ ਨੇ ਦੁਆਰਾ ਅੰਮ੍ਰਿਤਸਰ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਸੋ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇੱਕ ਵਾਅਦਾ ਪੂਰਾ ਨਹੀਂ ਹੋਇਆ ਜਾਂ ਇਸ ਦੇ ਨਾਲ ਹੋਰ ਵੀ ਸਰਕਾਰ ਨੇ ਵਾਅਦੇ ਕੀਤੇ ਸੀ, ਭਾਵੇਂ ਉਹ ਬੇਰੋਜ਼ਗਾਰੀ ਦਾ ਹੋਏ ਜਾਂ ਫਿਰ ਨਸ਼ੇ ਦਾ ਵਾਅਦਾ ਹੋਏ। ਸੋ ਗੱਲਬਾਤ ਕਰਾਂਗੇ। ਮੈਮ, ਅੱਜ ਪ੍ਰਦਰਸ਼ਨ ਕੀਤਾ ਗਿਆ, ਹਜ਼ਾਰ ਹਜ਼ਾਰ ਰੁਪਇਆ ਜਿਹੜਾ ਖਾਤਿਆਂ ਦੇ ਵਿੱਚ ਆਉਣ ਬਾਰੇ ਸਰਕਾਰ ਦੁਆਰਾ ਚੋਣਾਂ ਤੋਂ ਪਹਿਲਾਂ ਗੱਲ ਕੀਤੀ ਗਈ ਸੀ, ਅੱਜ ਉਹਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ ਜਾਂ ਬਾਕੀ ਵੀ ਵਾਅਦੇ ਆ?
ਨਹੀਂ ਨਹੀਂ, ਪਹਿਲੇ ਉਹਨੂੰ ਹੀ ਲੈ ਕੇ ਪ੍ਰਦਰਸ਼ਨ ਕੀਤਾ ਗਿਆ ਹੈ। ਲਗਭਗ ਦੋ ਸਾਲ ਹੋ ਚੱਲੇ ਹੈ, ਇਹਨਾਂ ਨੇ ਅੱਜ ਤੱਕ ਹਜ਼ਾਰ ਰੁਪਇਆ ਜਿਹੜਾ ਹਰ ਔਰਤ ਨੂੰ ਦੇਣਾ ਸੀਗਾ, ਉਹ ਵਾਲਾ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਉਸ ਹਿਸਾਬ ਨਾਲ ਸਾਡਾ ਪੰਦਰਾਂ ਸੌ, ਹਜ਼ਾਰ ਜਾਂ ਪੰਦਰਾਂ ਸੋਲਾਂ ਹਜ਼ਾਰ ਰੁਪਇਆ ਬਣਦਾ। ਤੇ ਪੰਜਾਬ ਸਰਕਾਰ ਸਿਰਫ ਝੂਠੇ ਵਾਅਦੇ ਕਰਦੀ ਹੈ। ਜਦੋਂ ਚੋਣਾਂ ਹੋਣੀਆਂ ਸੀਗੀਆਂ, ਉਹਨਾਂ ਨੇ ਹਰ ਔਰਤ ਨਾਲ ਇੱਕ ਇਹ ਵਾਅਦਾ ਕੀਤਾ ਸੀਗਾ ਕਿ ਉਹ ਕੀ ਕਰਨਗੇ, ਹਜ਼ਾਰ ਰੁਪਇਆ ਫੈਮਿਲੀ 'ਚ ਜਿੰਨੀਆਂ ਵੀ ਔਰਤਾਂ ਉਹਨਾਂ ਨੂੰ ਦੇਣਗੇ, ਠੀਕ ਹੈ। ਤੇ ਇਸ ਚੱਕਰ 'ਚ ਔਰਤਾਂ ਨੇ ਉਹਨਾਂ ਨੂੰ ਵੋਟ ਪਾ ਦਿੱਤਾ। ਤੇ ਅੱਜ ਕੀ ਨੌਬਤ ਆਈ ਹੋਈ ਹੈ ਕਿ ਕਿਸੇ ਤਰ੍ਹਾਂ ਦੀ ਵੀ ਫੈਸਿਲਿਟੀ ਜਿਹੜੀ ਹੈ ਔਰਤਾਂ ਨੂੰ ਨਹੀਂ ਮਿਲ ਰਹੀ, ਸੇਫਟੀ ਨਹੀਂ ਹੈ, ਕੁਝ ਵੀ ਨਹੀਂ ਮਿਲਦਾ ਪਿਆ।
ਇਸ ਦੇ ਨਾਲ ਹੋਰ ਵੀ ਸਰਕਾਰ ਨੇ ਵਾਅਦੇ ਕੀਤੇ ਸੀ, ਭਾਵੇਂ ਬੇਰੋਜ਼ਗਾਰੀ ਦਾ ਹੋਏ ਜਾਂ ਫਿਰ ਨਸ਼ੇ ਦਾ ਵਾਅਦਾ ਹੋਏ।
ਜੀ, ਅੱਜ ਅਸੀਂ ਬੀਬਾ ਜੈਇੰਦਰ ਕੌਰ ਜੀ ਤੇ ਹਰਵਿੰਦਰ ਸੰਧੂ ਜੀ ਦੀ ਅਗਵਾਈ ਦੇ ਹੇਠ ਅਸੀਂ ਅੰਮ੍ਰਿਤਸਰ 'ਚ ਧਰਨਾ ਲਾਇਆ ਸੀ, ਕਿਉਂਕਿ ਪੰਦਰਾਂ ਮਹੀਨੇ ਦੀ ਪੰਦਰਾਂ ਮਹੀਨੇ ਹੋ ਗਏ ਨੇ ਸਾਲ ਸਰਕਾਰ ਨੂੰ, ਪਰ ਉਹ ਸਰਕਾਰ ਸਾਡੇ ਨਾਲ ਜਰਾ ਵਾਅਦਾ ਕੀਤਾ ਸੀ ਮਹਿਲਾਵਾਂ ਨਾਲ ਕਿ ਇੱਕ ਹਜ਼ਾਰ ਰੁਪਇਆ ਮਹੀਨਾ ਦੇਗੀ, ਇੱਕ ਹਜ਼ਾਰ ਰੁਪਇਆ ਮਹੀਨਾ ਨਹੀਂ ਦਿੱਤਾ। ਪਹਿਲੇ ਤੇ ਮੈਂ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਕਹਿਣਾ ਚਾਹਾਂਗੀ, ਜਿਹੜੀਆਂ ਪੰਜਾਬ ਦੀਆਂ ਮਹਿਲਾਵਾਂ ਨਾ, ਉਹਨਾਂ ਦੇ ਇੱਕ ਹਜ਼ਾਰ ਦੇ ਉੱਤੇ ਨਹੀਂ ਡਿਪੈਂਡ ਹੈਗੀਆਂ, ਉਹ ਐਸੀਆਂ ਮਾਵਾਂ ਨੇ ਜਿਨ੍ਹਾਂ ਨੇ ਸੂਰਮੇ ਆਪਣੀ ਕੋਖ ਤੋਂ ਪੈਦਾ ਕੀਤੇ ਨੇ। ਭਗਤ ਸਿੰਘ, ਲਾਲਾ ਲਾਜਪਤ ਰਾਏ ਵਰਗੇ ਸੂਰਮੇ ਉਹਨਾਂ ਦੀਆਂ ਕੋਖ ਤੋਂ ਪੈਦਾ ਹੋਏ ਨੇ। ਉਹ ਤੁਹਾਡੇ ਹਜ਼ਾਰ ਰੁਪਏ ਮਹੀਨੇ ਦੇ ਉੱਤੇ ਡਿਪੈਂਡੈਂਟ ਨਹੀਂ ਨੇ। ਪਰ ਜੇ ਤੁਸੀਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਤੇ ਉਹ ਵਾਅਦਾ ਨੂੰ ਪੂਰਾ ਕਰਨਾ ਚਾਹੀਦਾ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਨੂੰ ਉਹਨਾਂ ਦਾ ਵਾਅਦਾ ਪੂਰਾ ਕਰਨ ਦੇ ਲਈ ਜਾਂ ਉਹਨਾਂ ਨੂੰ ਭੁੱਲਣ, ਵਾਅਦਾ ਉਹਨਾਂ ਨੂੰ ਭੁੱਲਣ ਨਹੀਂ ਦੇਗੀ। ਅਸੀਂ ਉਹਨਾਂ ਨੂੰ ਯਾਦ ਕਰਾਉਣਾ ਚਾਹਾਂਗੇ ਕਿ ਉਹਨਾਂ ਨੇ ਕਿਹਾ ਸੀਗਾ ਕਿ ਹਰ ਮਹਿਲਾ ਨੂੰ ਇੱਕ ਹਜ਼ਾਰ ਰੁਪਇਆ ਮਿਲੇਗਾ, ਜੇ ਘਰ 'ਚ ਚਾਰ ਮਹਿਲਾਵਾਂ ਤੇ ਚਾਰਾਂ ਨੂੰ ਹਜ਼ਾਰ ਰੁਪਇਆ ਮਿਲਣਾ ਮਿਲੇਗਾ। ਪਰ ਉਹਨਾਂ ਕੋਲ ਇਹਦੇ ਰਿਲੇਟਡ ਕੋਈ ਪਲਾਨ ਨਹੀਂ ਹੈ। ਉਹਨਾਂ ਦੇ ਕੋਲ ਅੱਜ ਪੰਜਾਬ ਦਾ ਕੀ ਹਾਲ ਹੈ? ਪੰਜਾਬ 'ਚ ਕਰਜ਼ਾ ਹੈ, ਪੰਜਾਬ ਦੇ ਸਿਰ 'ਚ ਹਜ਼ਾਰਾਂ ਕਰੋੜਾਂ ਦਾ ਕਰਜ਼ਾ ਹੈ ਔਰ ਪੰਜਾਬ ਦਾ ਹਾਲ ਹੈ ਵੈ ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ। ਪੰਜਾਬ ਸਰਕਾਰ ਨੂੰ ਮੈਂ ਯਾ ਕਹਿਣਾ ਚਾਹਾਂਗੀ ਕਿ ਤੁਹਾਡੇ ਕੋਲ ਕੋਈ ਪਲਾਨ ਤੇ ਹੈ ਨਹੀਂ, ਕੋਈ ਪ੍ਰੋਜੈਕਟ ਆ ਨਹੀਂ ਰਹੇ, ਪਰ ਜਿਹੜੇ ਆਲਰੇਡੀ ਪ੍ਰੋਜੈਕਟ ਚੱਲਦੇ ਪਏ, ਜਿਵੇਂ ਤੁਹਾਨੂੰ ਪਤਾ ਹੋਏਗਾ ਬੀ ਆਰ ਟੀ ਐਸ ਦਾ ਪ੍ਰੋਜੈਕਟ ਚੱਲਦਾ ਪਿਆ ਸੀ, ਜਿਹ 'ਚ ਮੇਰੀਆਂ ਭੈਣਾਂ ਦਸ ਵੀਹ ਰੁਪਏ 'ਚ ਸੁਰੱਖਿਅਤ ਅੰਮ੍ਰਿਤਸਰ ਘੁੰਮ ਲੈਂਦੀਆਂ ਸੀਗੀਆਂ, ਪਰ ਉਹ ਵੀ ਅੱਜ ਪੰਜਾਬ 'ਚ ਬੰਦ ਹੋ ਗਿਆ। ਸੁਰੱਖਿਆ ਦੇ ਨਾਮ 'ਚ ਪੰਜਾਬ 'ਚ ਭੈਣਾਂ ਕੀ ਭਰਾ ਵੀ ਸੁਰੱਖਿਅਤ ਨਹੀਂ ਹੈ। ਪੰਜਾਬ 'ਚ ਗੋਲੀਆਂ ਚੱਲਣਾ ਇੱਕ ਆਮ ਗੱਲ ਹੋ ਗਈ ਹੈ।
ਆਮ ਗੱਲ ਹੈ।
ਤੇ ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਾਂਗੀ, ਜੇ ਤੁਸੀਂ ਕੋਈ ਇੰਡਸਟਰੀ ਲਿਆ ਨਹੀਂ ਸਕਦੇ ਤੇ ਜਿਹੜੇ ਪ੍ਰੋਜੈਕਟ ਚੱਲਦੇ ਪਏ ਉਹਨੂੰ ਬੰਦ ਨਾ ਕਰੋ। ਜੇ ਤੁਹਾਡੇ ਕੋਲ ਸਰ ਪੰਜਾਬ ਦੀ ਸਰਕਾਰ ਨਹੀਂ ਚਲਾਈ ਜਾਂਦੀ ਤੇ ਕਿਰਪਾ ਕਰਕੇ ਅਸਤੀਫਾ ਦੇ ਦਿਓ।
ਤੇ ਅਸਤੀਫਾ ਦੇ ਦਿਓ, ਦੇ ਦਿਓ।
ਪੰਜਾਬ ਦੀ ਭੈਣ ਕਰੇ ਪੁਕਾਰ, ਕਿੱਥੇ ਉਹਦਾ ਰੁਪਈਆ ਹਜ਼ਾਰ।
ਰੁਪਈਆ ਹਜ਼ਾਰ।
ਮੈਮ, ਹੋਰ ਵਾਅਦਿਆਂ ਨੂੰ ਕਿਵੇਂ ਦੇਖਦੇ ਹੋ? ਕੀ ਲੱਗਦਾ ਹੈ ਕਿ ਸਰਕਾਰ ਜੇ ਵਾਅਦਾ ਆਪਣਾ ਪੂਰਾ ਨਹੀਂ ਕਰਦੀ ਹਜ਼ਾਰ ਰੁਪਏ ਦਾ ਜਾਂ ਫਿਰ ਬਾਕੀ ਵਾਅਦੇ ਪੂਰੇ ਨਹੀਂ ਕਰਦੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੀ ਕਦਮ ਚੁੱਕੋਗੇ?
ਹੁਣ ਜਨਤਾ ਨੇ ਇਹ ਸਾਰਾ ਕੁਝ ਦੇਖ ਲਿਆ ਹੈ ਇਹਨੇ ਸੋਲਾਂ ਮਹੀਨਿਆਂ 'ਚ ਕਿ ਆਪ ਸਰਕਾਰ ਨੇ ਕਿਸੇ ਦਾ ਵੀ ਸਾਥ ਨਹੀਂ ਦਿੱਤਾ, ਨਾ ਕਿ ਗਰੀਬੀ ਲੋਕਾਂ ਦਾ, ਨਾ ਭੈਣਾਂ ਦਾ। ਤੇ ਸਿਕਿਉਰਿਟੀ ਵਾਈਜ਼ ਲੈ ਲਓ ਜਾਂ ਸੇਫਟੀ ਵਾਈਜ਼ ਲੈ ਲਓ ਜਾਂ ਤੁਸੀਂ ਲੈ ਲਓ ਕਿ ਉਹਨਾਂ ਦੀ ਮੋਨਿਟਰੀ ਇਸ਼ੂਜ਼ ਜਾਂ EMPLOYMENT issues, ਕਿਸੇ ਦੀ ਵੀ ਨੌਕਰੀਆਂ ਨਹੀਂ ਹੈਗੀਆਂ ਸਾਡੇ ਨੌਜਵਾਨਾਂ ਵਿੱਚ, ਜਿਹੜੀ ਕਿ ਬਹੁਤ ਹੀ ਵੱਡੀ ਲੋੜ ਹੈ ਪੰਜਾਬ ਦੀ। ਤੇ ਨਸ਼ੇ ਵਿੱਚ ਇੰਨੇ ਲੋਕੀ ਤਬਾਹ ਹੋ ਰਹੇ, ਇੰਨੀ ਫੈਮਲੀਆਂ ਫੈਮਿਲੀਜ਼ ਤਬਾਹ ਹੋ ਰਹੀਆਂ ਕਿ ਬੜਾ ਹੀ ਮਾਵਾਂ ਨੂੰ ਦੇਖ ਕੇ, ਭੈਣਾਂ ਨੂੰ ਦੇਖ ਕੇ ਬੜਾ ਹੀ ਦੁੱਖ ਹੁੰਦਾ ਹੈ ਕਿ ਕੀ ਪੰਜਾਬ ਸਰਕਾਰ ਕਰਦੀ ਪਈ ਹੈ। ਤੇ ਅਸੀਂ ਇਹ ਸਾਰੇ ਮੁੱਦੇ ਜਿਹੜੇ ਉਹਨਾਂ ਨੇ ਪ੍ਰੋਮਿਸ ਕੀਤੇ ਸੀਗੇ, ਉਹਨਾਂ ਤੇ ਉਹ ਖਰੀ ਨਹੀਂ ਉਤਰੀ ਹੈ। ਤੇ ਭੈਣਾਂ ਦੀ ਵੀ ਜਿਹੜੀਆਂ ਲੋੜਾਂ ਨੇ, ਉਹਨਾਂ ਨੂੰ ਦੇਖਦੇ ਹੋਏ ਸਮਝ ਚੁੱਕੇ ਹੈ ਸਾਰੇ ਲੋਕੀ ਕਿ ਹੁਣ ਸਾਡੀ ਜਿਹੜੀ ਵੋਟ ਬੈਂਕ ਨੇ, ਉਹ ਜੋ ਵੋਟਾਂ ਕਰਨੀਆਂ ਨੇ, ਉਹ ਆਪ ਸਰਕਾਰ ਨੂੰ ਬਿਲਕੁਲ ਨਾ ਕਰਨ ਤੇ ਆਪਣਾ ਸੋਚ ਸਮਝ ਕੇ ਆਪਣਾ ਕੀਮਤੀ ਵੋਟ ਦੇਣ, ਤਾਂ ਕਿ ਸਾਡਾ ਪੰਜਾਬ ਵੀ ਤਰੱਕੀ ਤੇ ਵੱਧ ਸਕੇ।
ਮਹਿੰਗਾਈ ਬਾਰੇ ਮੈਮ ਕੀ ਮਹਿੰਗਾਈ ਬਾਰੇ ਕੀ ਕਹਿੰਦੇ ਹੋ? ਕੀ ਲੱਗਦਾ ਕਿ ਮਹਿੰਗਾਈ ਅੱਗੇ ਨਾਲੋਂ ਫਰਕ ਪਿਆ ਵਾ?
ਨਹੀਂ ਜੀ, ਅੱਗੇ ਨਾਲੋਂ ਮਹਿੰਗਾਈ ਵੀ ਵੱਧ ਗਈ ਹੈ। ਅੱਜ ਅਸੀਂ ਧਰਨਾ ਜਿਹੜਾ ਲਗਾਇਆ ਹੋਇਆ ਹੈ, ਅਸੀਂ ਭਗਵੰਤ ਮਾਨ ਸਰਕਾਰ ਦੇ ਅਗੇਂਸਟ ਲਗਾਇਆ ਹੋਇਆ ਕਿ ਉਹਨਾਂ ਨੇ ਵਾਅਦਾ ਕੀਤਾ ਸੀ ਸੋਲਾਂ ਮਹੀਨੇ ਪਹਿਲੇ ਕਿ ਹਰ ਮਹਿਲਾ ਨੂੰ ਇੱਕ ਹਜ਼ਾਰ ਰੁਪਇਆ ਉਹਦੇ ਅਕਾਊਂਟ 'ਚ ਆ ਜਾਇਆ ਕਰੇਗਾ। ਸੋਲਾਂ ਮਹੀਨੇ ਹੋ ਗਏ, ਸਾਨੂੰ ਕੋਈ ਪੈਸਾ ਨਹੀਂ ਆਇਆ। ਹਰ ਮਹਿਲਾਵਾਂ ਨੇ ਵੋਟ ਵੀ ਇਸ ਲਾਲਚ ਪਾਏ ਸੀ ਸੀ ਸਾਨੂੰ ਹਜ਼ਾਰ ਰੁਪਇਆ ਮਹੀਨਾ ਆ ਜਾਏਗਾ। ਉਹਨਾਂ ਨੇ ਵੋਟ ਪਾਤਾ। ਲਾਰੇ ਦੀ ਸਰਕਾਰ ਹੈ, ਲਾਰੇ ਲੱਗੇ ਹੋਏ ਹੈ, ਪੂਰੀ ਹੋਏ ਨਹੀਂ, ਵਾਅਦੇ ਪੂਰੇ ਨਹੀਂ ਹੋਏ। ਉਸ ਵਾਅਦੇ ਕਰਕੇ ਮਹਿੰਗਾਈ ਵੀ ਇੰਨੀ ਜ਼ਿਆਦਾ ਹੈ, ਹਰ ਔਰਤਾਂ ਪਰੇਸ਼ਾਨ ਹੀ ਹੈ। ਮਹਿੰਗਾਈ ਵੀ ਨਹੀਂ ਠੀਕ ਔਰ ਨਾ ਹੀ ਕੋਈ ਇੰਡਸਟਰੀ ਲੱਗ ਰਹੀ ਹੈ, ਨਾ ਕੋਈ ਇੰਡਸਟਰੀ 'ਚ ਡਿਵੈਲਪਮੈਂਟ ਹੈ। ਬਿਜ਼ਨਸਮੈਨ ਜਿਹੜੇ ਹੈ, ਉਹ ਵੈਸੇ ਹੀ ਬੜੇ ਕਲਪ ਰਹੇ ਹੈ ਹਰ ਪਾਸੇ ਕਿ ਉਹਨਾਂ ਨੇ ਕੋਈ ਮਤਲਬ ਉਹਨਾਂ ਨੂੰ ਕੋਈ ਸਹੂਲੀਅਤ ਨਹੀਂ ਮਿਲ ਰਹੀ, ਕੋਈ ਉਹਨਾਂ ਦੇ ਨਾਲ ਕੰ- ਹੋ ਨਹੀਂ ਰਿਹਾ, ਕੋਈ ਇਨਸਾਫ ਨਹੀਂ ਹੋ ਰਿਹਾ।
ਇਨਸਾਫ।
ਅਸੀਂ ਸਾਰਿਆਂ ਨੇ ਇਸ ਕਰਕੇ ਅੱਜ ਅਸੀਂ ਧਰਨਾ ਕੀਤਾ ਮਹਿਲਾ ਮੋਰਚਾ ਨੇ।
ਸੁਰੱਖਿਆ ਦੇ ਮਾਮਲੇ ਦੇ ਵਿੱਚ ਕੀ ਲੱਗਦਾ ਤੁਹਾਨੂੰ, ਜਦੋਂ ਅਹ, ਧੀ ਭੈਣ ਜਾਂ ਤੁਸੀਂ ਖੁਦ ਬਾਹਰ ਨਿਕਲਦੇ ਹੋ ਤੇ ਲੱਗਦਾ ਕਿ ਤੁਸੀਂ ਸੁਰੱਖਿਆ ਤੋਂ ਪੰਜਾਬ?
ਪੰਜਾਬ ਦੇ ਵਿੱਚ ਮੈਂ ਕਹਾਂਗੀ ਮਹਿਲਾਵਾਂ ਸੁਰੱਖਿਅਤ ਆ, ਇੱਥੇ ਜੈਂਟਸ ਵੀ ਸੁਰੱਖਿਅਤ ਨਹੀਂ ਹੈਗੇ ਆ। ਤੁਸੀਂ ਆਮ ਦੇਖੋ, ਕਤਲੇਆਮ ਆਮ ਹੋ ਰਿਹਾ। ਪਹਿਲਾਂ ਇੱਦਾਂ ਕੁਝ ਨਹੀਂ ਹੁੰਦਾ ਸੀ, ਹੁਣ ਦੇਖ ਲਓ ਤੁਸੀਂ। ਈਵਨ ਮੈਂ ਪਿੱਛੇ ਜੇ ਦੇਖ ਰਿਹਾ ਸੀ, ਇੱਕ ਪੁਲਿਸ ਆਫੀਸਰ ਸੀ, ਉਹਦੀ ਵੀ ਡੈਥ ਹੋ ਗਈ ਸੀ, ਮਤਲਬ ਉਹਨਾਂ ਨੂੰ ਉਹਨੂੰ ਨੂੰ ਸ਼ੂਟ ਕੀਤਾ ਗਿਆ।
ਸਿਕਿਉਰਿਟੀ ਨਹੀਂ ਦੇ
ਸਿਕਿਉਰਿਟੀ ਵਾਈਜ਼ ਬਿਲਕੁਲ ਵੀ ਸੇਫ ਨਹੀਂ ਹੈਗਾ ਪੰਜਾਬ।
ਨਹੀਂ ਹੈਗਾ।
ਉਸ ਤੋਂ ਬਾਅਦ ਤੁਸੀਂ ਜਿਹੜੀ ਸਾਡੀ ਯੰਗ ਜਨਰੇਸ਼ਨ ਦੇਖ ਲਓ, ਸਾਡੇ ਮੁੰਡੇ ਕੁੜੀਆਂ ਅੱਜ ਬਾਹਰ ਕਿਉਂ ਜਾ ਰਹੇ ਹੈਗੇ ਆ? ਜਿਹੜੇ ਤਾਂ ਪੜ੍ਹੇ ਲਿਖੇ ਮਾਪੇ ਆ, ਜਿਨ੍ਹਾਂ ਕੋਲ ਪੈਸਾ, ਉਹ ਤਾਂ ਪੱਚੀ ਲੱਖ ਰੁਪਇਆ ਲਾ ਕੇ ਆਪਣੇ ਬੱਚੇ ਬਾਹਰ ਬਾਹਰ ਭੇਜ ਰਹੇ ਆ, ਲੇਕਿਨ ਜਿਨ੍ਹਾਂ ਕੋਲ ਮਿਡਲ ਕਲਾਸ ਫੈਮਿਲੀ ਆ, ਪੈਸਾ ਨਹੀਂ ਦੇ ਪਾ ਰਿਹਾ, ਉਹਨਾਂ ਦੇ ਬੱਚੇ ਜਿਹੜੇ ਹੈਗੇ ਉਹ ਨਸ਼ੇ ਦੇ ਦਲਦਲ ਵਿੱਚ ਫਸਦੇ ਜਾ ਰਹੇ ਹੈਗੇ ਆ। ਤੇ ਪਹਿਲੇ ਤਾਂ ਮੁੰਡੇ ਹੈਗੇ ਸੀ ਨਸ਼ਿਆਂ ਦੇ ਵਿੱਚ, ਹੁਣ ਤਾਂ ਅਸੀਂ ਦੇਖ ਰਹੇ ਆ ਕੁੜੀਆਂ ਵੀ ਨਸ਼ਿਆਂ ਦੇ ਵਿੱਚ ਅ, ਜਾ ਰਹੀਆਂ। ਤੇ ਅਗਰ ਇੱਦਾਂ ਦਾ ਸਿਸਟਮ ਸਾਡੇ ਪੰਜਾਬ ਦਾ ਰਿਹਾ, ਭਗਵੰਤ ਮਾਨ ਜੀ ਕਹਿੰਦੇ ਸੀ ਨਸ਼ਾ ਖਤਮ ਕਰ ਦੇਵਾਂਗੇ, ਤਾਂ ਨਸ਼ਾ ਤਾਂ ਹੋਰ ਸਾਡੇ ਪੰਜਾਬ ਵਿੱਚ ਵੱਧ ਗਿਆ। ਤੁਸੀਂ ਗਲੇ ਮਤਲਬ ਗ- ਗਲੀਆਂ ਦੇ ਕੋਨਿਆਂ ਵਿੱਚ ਨਸ਼ੇ ਦੇ ਸੌਦਾਗਰ ਖੜੇ ਹੋਏ ਨੇ, ਆਰਾਮ ਨਾਲ ਨਸ਼ਾ ਵਿਕ ਰਿਹਾ, ਕੋਈ ਪੁਲਿਸ ਦੀ ਉਹਦੇ ਉੱਤੇ ਪਾਬੰਦੀ ਨਹੀਂ ਹੈਗੀ ਆ, ਕੁਝ ਨਹੀਂ ਹੈਗੀ ਆ। ਲੜਕੇ ਲੜਕੀਆਂ ਨਸ਼ੇ ਦੇ ਦਲਦਲ ਵਿੱਚ ਫਸਦੀਆਂ ਜਾ ਰਹੀਆਂ। ਤੇ ਮੈਨੂੰ ਤਾਂ ਇਹ ਲੱਗਦਾ ਹੈਗਾ ਆ ਕਿ ਇਹ ਪੰਜਾਬ ਜਿਹੜਾ ਇਹ ਖਤਮ ਹੋ ਜਾਣਾ ਇਸ ਤਰੀਕੇ ਨਾਲ।
ਮੈਮ ਮੈਮ ਜੇ ਵਾਅਦੇ ਪੂਰੇ ਨਹੀਂ ਹੁੰਦੇ ਤੇ ਆਉਣ ਵਾਲਾ ਕਦਮ ਤੁਹਾਡਾ ਕੀ ਹੋਏਗਾ?
ਅਸੀਂ ਵੋਟ
ਅਸੀਂ ਆਬਵੀਅਸਲੀ ਵੋਟ ਆਮ ਆਦਮੀ ਪਾਰਟੀ ਨੂੰ ਨਹੀਂ ਦੇਵਾਂਗੇ। ਅਸੀਂ ਸਾਰੇ ਮਿਲ ਕੇ ਇਹੀ ਚਾਹਾਂਗੇ ਕਿ ਸਰਕਾਰ ਆਪਣੀ ਆਪਣੇ ਹੱਥ ਵਿੱਚ ਇਹ ਵੋਟ ਸਾਡੇ ਕੋਲ ਜਿਹੜਾ ਹੈ ਬੜਾ ਕੀਮਤੀ ਗਹਿਣਾ ਹੈ, ਤੇ ਅਸੀਂ ਸਾਰਿਆਂ ਨੂੰ ਸੋਚ ਸਮਝ ਕੇ ਵੋਟ ਕਰਨੀ ਚਾਹੀਦੀ ਹੈ ਤੇ ਆਪਣੀ ਸਰਕਾਰ ਲਿਆਉਣੀ ਚਾਹੀਦੀ ਹੈ, ਸੋ that ਕਿ ਆਪ ਨੂੰ ਅਸੀਂ ਇੱਥੋਂ ਪੰਜਾਬ ਚੋਂ ਕੱਢ ਸਕੀਏ।
ਸੋ ਅਗਰ ਸਰਕਾਰ ਦੁਆਰਾ ਚੋਣਾਂ ਤੋਂ ਪਹਿਲਾਂ ਜਿਹੜੇ ਵਾਅਦੇ ਕੀਤੇ ਗਏ ਸੀ, ਹਜ਼ਾਰ ਹਜ਼ਾਰ ਰੁਪਇਆ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਆਏਗਾ, ਬੇਰੁਜ਼ਗਾਰੀ ਖਤਮ ਹੋਏਗੀ, ਨਸ਼ਾ ਖਤਮ ਹੋਏਗਾ ਪੰਜਾਬ 'ਚੋਂ, ਅਗਰ ਉਹ ਵਾਅਦੇ ਨਹੀਂ ਪੂਰੇ ਹੁੰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਦੀ ਮਹਿਲਾ ਮੋਰਚਾ ਵੱਲੋਂ ਪੰਜਾਬ ਭਰ ਦੇ ਹਰ ਜ਼ਿਲ੍ਹੇ ਵਿੱਚ ਪ੍ਰਦਰਸ਼ਨ ਕੀਤਾ ਜਾਏਗਾ ਅਤੇ ਸਰਕਾਰ ਨੂੰ ਪ੍ਰਦਰਸ਼ਨ ਕਰ ਕਰਕੇ ਯਾਦ ਕਰਵਾਇਆ ਜਾਏਗਾ ਕਿ ਉਹਨਾਂ ਨੇ ਚੋਣਾਂ ਤੋਂ ਪਹਿਲਾਂ ਕਿਹੜੇ-ਕਿਹੜੇ ਵਾਅਦੇ ਕੀਤੇ ਸੀ ਤੇ ਪੰਜਾਬ ਦੀ ਜਨਤਾ ਉਹ ਵਾਅਦਿਆਂ ਦੀ ਪੂਰੇ ਹੋਣ ਦੀ ਉਡੀਕ ਦੇ ਵਿੱਚ। ਅਮਿਤ ਸ਼ਰਮਾ, Punjab Tak, Amritsar.